ਸੂਈ ਲੱਗੀ ਆ।
ਕਿਹੜੀਆਂ?
ਓਕੇ, ਬਸ ਓਕੇ।
ਓ ਯਾਰ, ਨੀਰਾ।
ਪਾਉਣੇ ਨੀਰਾ ਕਿ ਤੂੜੀ? ਹੁਣ ਕੁਛ ਪਾਇਆ ਹੋਊ, ਕੋਈ ਦਾਣਾ ਦੂਣਾ, ਕੋਈ ਝੋਨਾ ਝਾਨਾ, ਕੁਛ ਇਦਾਂ ਦਾ ਪੰਗਾ ਲਿਆਊ ਕਿ ਨਹੀਂ?
ਨਹੀਂ ਨਹੀਂ ਨਹੀਂ, ਨੀਰਾ ਹੀ ਖਾਧਾ ਭਾਜੀ ਇਹਨੇ।
ਨੀਰਾ ਤਾਂ ਯਾਰ ਛਾਣ ਕੇ ਪਾਉਣੇ ਹੋ। ਬਸ ਪੁੱਤ ਓਏ,
ਹਾਂਜੀ ਹਾਂਜੀ, ਛਾਣ ਕੇ।
ਬਸ ਇਹਨੂੰ ਸੈੱਟ ਹੋ ਗਿਆ।
ਜੀ।
ਜੋਬਨੇ ਤਾਂ ਨਿਗਾਹ ਰੱਖੀ ਓਏ
ਕਿਵੇਂ ਨਿਕਲ?
ਉਧਰ ਸਵੈਲਿੰਗ ਤੋਂ ਸਭ ਘਟਨਾ ਨਾ ਹੋ ਜੇ।
ਅੱਛਾ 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 ਅੱਛਾ।
ਸਹੀ ਹੈ, ਸਹੀ ਹੈ, ਓਕੇ ਬਾਈ। ਥੋੜਾ ਗਾਂਹ ਨੂੰ ਹੋ ਜਾਓ, ਗਾਂਹ ਨੂੰ ਹੋ ਜਾਓ, ਹੋਰ ਹੋ ਜਾਓ, ਕੋਈ ਨਹੀਂ ਦਾ।
ਜੀ ਆ ਇਹਦਾ ਯਾਰ ਭਾਜੀ ਇਹਨੂੰ ਕਹਿ ਰਹਿਣ ਦੇ, ਛੱਡ ਪਰਾਂ ਰਹਿ।
ਹੋ ਗਈ।
ਨਹੀਂ ਨਹੀਂ, ਕੋਈ ਨਹੀਂ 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 ਉਹ ਪਹਿਲਾਂ ਮਾੜਾ ਮੋਟਾ ਤਾਂ ਚੱਕੋ ਬਾਈ ਜੀ, ਤਾਂ ਪਹਿਲਾਂ ਨਾ ਕਰੋ, ਤਾਂ ਚੱਕੋ ਬਾਈ ਜੀ।
ਉਹ ਥੱਲੇ ਉਹ
ਤੁਸੀਂ ਇੱਥੇ ਨਿਗਾਹ ਰੱਖੋ, ਇੱਥੇ ਚਾਨਣ ਕਰੋ। ਤਾਂ ਚੱਕੋ।
ਨਹੀਂ ਚੱਲ ਰਹੀ ਹੈ।
ਆਵੇ ਹੌਲੀ ਹੋ ਗਈ ਨਾ, ਤਾਂ ਚੱਕੋ। ਨੇੜੇ ਨੂੰ ਹੋ ਜਾਓ, ਹੋਰ ਨੇੜੇ ਨੂੰ ਹੋ ਜਾਓ, ਨੇੜੇ ਨੂੰ।
ਜਿੰਨੇ ਉੱਪਰ ਚੱਕੇਗਾ ਉਹਨੇ ਸਪੀਡ ਫੜੂਗਾ।
ਹਾਂ, ਜਦੋਂ ਹੌਲੀ ਬਹੁਤ ਹੋ ਗਈ ਇਹ। ਆ ਫੜੀ, ਆ ਫੜ ਕੁੜੀਆ, ਤੈਨੂੰ ਨੀਂਦ ਆਈ ਜਾਂਦੀ ਹੈ?
ਉਹ ਥੱਲੇ ਗੰਢ ਹੀ ਨਹੀਂ ਬਣੀ ਮੈਨੂੰ ਲੱਗਦਾ।
ਉਹਨੇ ਉਹ ਪਹਿਲਾਂ ਹੀ ਬਣੀ ਸੀ।
ਓਏ ਛਿਪਕਲੀ ਹੈ ਇੱਧਰ ਆ ਲੱਗੀ ਪਈ ਉੱਧਰ ਹੀ ਕੰਧ ਨਾਲ।
ਕਿੱਥੇ ਆ?
ਆ ਇੱਥੇ ਕੰਧ ਨਾਲ ਲੱਗੀ ਪਈ ਹੈ, ਇੱਧਰੋਂ ਹੀ ਭੱਜੀ ਹੈ ਕਿਤੇ। ਉਧਰ ਨਹੀਂ ਫਿਰਦੀ ਬੋਤਲ ਦੇ ਕੋਲ ਜਾ।
ਆਹ ਗਾਂਢੀ ਜੀ ਲਾ ਦਿਓ ਗਲ ਚੋਂ ਯਾਰ, ਖੋਲ ਦੇ ਆ।
ਬੰਦਾ ਫੜੀ ਮਾੜਾ ਜਿਹਾ ਮੈਂ। ਸਤਿ ਸ਼੍ਰੀ ਅਕਾਲ ਬੁਲਾਉਣ ਦਾ ਰਿਵਾਜ ਹੈਗਾ ਕਿ ਨਹੀਂ?
ਰੁਕ ਜਾਓ, ਠੀਕ ਆ।
ਕੋਈ ਨਹੀਂ, ਜਾਣ ਲੱਗੇ ਬੁਲਾਓ।
ਅੰਕਲ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਅੰਕਲ ਸਤਿ ਸ਼੍ਰੀ ਅਕਾਲ।
ਕੋਈ ਨਹੀਂ, ਜਾਣ ਲੱਗੇ ਬੁਲਾ ਦਾਂਗੇ ਤੂੰ।
ਇਹ ਤਾਂ ਹੀ ਤਾਂ ਇਹ ਸਾਡਾ ਸ਼ੇਰ ਬਾਹਰ ਬੈਠਾ, ਉਹ ਬਸ ਉਹਨੂੰ ਹੀ ਸ਼ੌਂਕ ਬਾਹਲਾ ਜ਼ਿਆਦਾ ਨਾ। ਪਾਪਾ ਐ ਵੇਖਿਆ ਨਹੀਂ ਜਾਂਦਾ ਭਾਜੀ, ਜਦੋਂ ਬਿਮਾਰ ਲੇਟਣੀਆਂ ਮਾਰਦੀਆਂ ਨੇ ਨਾ ਵਿਚਾਰੀਆਂ, ਨਹੀਂ ਵੇਖਿਆ ਜਾਂਦਾ।
ਚਲੋ ਕੋਲ ਬਾਈ ਜੀ, ਛੱਡੋ ਇਧਰੋਂ, ਛੱਡ ਛੱਡ, ਫੁੱਲ ਛੱਡ।
ਤਾਂ ਚੱਕੋ ਬਾਈ ਜੀ।
ਹਾਂਜੀ ਹਾਂਜੀ ਕੋਈ
ਬਸ ਪਾਣੀ ਲਿਆਓ ਗੁੜੀਆ, ਹੱਥ ਧੋਈਏ।
ਚੁੱਪ ਪੁੱਤ, ਘਰੋਂ ਬਾਲਟੀ ਚ ਪਾਣੀ ਲਿਆਓ।
ਬਾਲਟੀ 'ਚ ਲੈ ਆਓ, ਨਾਲ ਸਾਬਣ, ਨਾਲ ਸਾਬਣ ਲਈ ਆਇਓ ਬਾਈ ਜੀ।
ਅਰ ਪੰਜਾਬ ਉਤਰੇ।
ਬਸ ਠੀਕ ਆ। ਉਹ ਤਾਂ ਡਿੱਕਾ ਹੀ ਕੋਈ ਨਾ ਕੋਈ ਐਸਾ ਬਣਦਾ
ਅੱਜ ਸੱਚੀ ਸਾਨੂੰ ਮੈਨੂੰ ਹੋਵੇ ਯਾਰ, ਮੈਂ ਕਿਹਾ ਯਾਰ ਡਾਕਟਰ ਏਦਾਂ ਦਾ ਹੁੰਦਾ ਨਹੀਂ, ਫਿਰ ਮੈਨੂੰ ਇਹ ਪਤਾ ਹੀ ਨਹੀਂ ਸੀਗਾ।
ਨਹੀਂ। ਮੇਰਾ ਅੱਜ ਮਨ ਬੇਈਮਾਨ, ਮੈਂ ਦੱਸਿਆ ਸੀ ਇਲਾਜ, ਮੈਂ ਅੱਜ ਉਹ ਪੰਜ ਸੌ ਕਿਲੋਮੀਟਰ ਤੋਂ ਆਉਣਾ ਤੁਹਾਨੂੰ ਗੱਡੀ ਦਾ, ਅੱਜ ਚੱਲੀ ਆ ਪੰਜ ਸੌ ਕਿਲੋਮੀਟਰ ਕਰਕੇ ਆਇਆ। ਭੈਣ ਚੋ ਸਰੀਰ ਆਏ ਕਹਿੰਦੇ ਹੁਣ ਡਿੱਗ ਪਾ, ਮੰਜਾ ਹੀ ਦੀਦਾ ਸੀ। ਇੱਕ ਆ ਆ ਨਹੀਂ ਪੇਸ਼ ਜਾਣ ਦਿੰਦਾ।
ਇਹ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ ਤਾਂ।
ਇਹ ਨਹੀਂ ਪੇਜ ਜਾਂਦਾ ਭਰਾਵਾ, ਬਹੁਤ ਬੁਰਾ ਹਾਲ ਆ।
ਕੋਈ ਨੀ, ਕੋਈ ਨੀ, ਕੋਈ ਨੀ।
ਨਾ ਓਏ। ਨਾ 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 ਡੈਜ਼ੀ, ਮੜਾ ਹੱਥ ਪੱਲਾ ਮਾਰਾਂ ਮੜਾ ਮਾਰਾ।
ਹਾਂ, ਥੋੜਾ ਜਿਹਾ ਹਿੱਲ ਗਈ, ਹਿੱਲ ਗਈ ਸੂਈ ਤਾਂ ਫਿਰ ਹਿੱਲ ਗਈ।
ਨਹੀਂ ਚੱਲੀ ਜਾਂਦਾ।
ਨਹੀਂ, ਇਧਰੋਂ ਚਲਾ ਉਧਰੋਂ ਹਿੱਲ ਗਈ ਨਾ, ਉਹ ਸੁੱਜਣ ਲੱਗੇ ਥੱਲੇ, ਉਦੋਂ ਹੀ ਪਤਾ ਲੱਗ ਜਾਂਦਾ। ਇਹਨੂੰ ਜਾਂ ਤਾਂ ਠਾ ਲਈਏ, ਉੱਥੇ ਕਰ ਲਈਏ, ਤੇ ਟਿਕਾਣਾ ਵੀ ਨਹੀਂ ਨਾ ਸਹੀ।
ਉੱਠਦੀ ਨਹੀਂ ਨਾ, ਬਹਿ ਜਾਂਦੀ, ਬਹਿ ਜਾਂਦੀ ਉਸੇ ਟਾਈਮ।
ਕੋਈ ਨਹੀਂ, ਬਹਿ ਜੂ ਤਾਂ ਉੱਥੇ ਵਿਚਾਲੇ ਜੇ ਬਹਿ ਜੂ ਸਮਾਂ ਚੰਗਾ,
ਫਿਰ ਇੱਥੇ ਲੇਟੀਆਂ ਮਾਰਨ ਲੱਗ ਜੂਗੀ।
ਜਾਂ ਲੰਮੀ ਪਾ ਲਈਏ ਚੰਗੀ ਤਰ੍ਹਾਂ, ਲੰਮੀ ਵੀ ਨਹੀਂ ਪੈਂਦੀ। ਬਸ ਬਸ ਬਸ, ਕੋਈ ਨਹੀਂ, ਕੋਈ ਨਹੀਂ, ਉਹਨੇ ਉਹਨਾਂ ਨੇ ਟਿਕ ਜਾਣਾ ਹੁਣ। ਉਹ ਤਾਂ ਅਕਸਰ ਦਵਾਈ ਪਰੇ ਉਹ ਪੁੱਤਰ ਉਰੇ ਦਵਾਈ ਵੀ ਅੰਦਰ ਗਈ ਆ ਹੁਣ, ਕੋਈ ਚੱਕਰ ਨਹੀਂ। ਹੁਣ ਟਿਕੂਗੀ ਇਹ। ਫੜ ਪੁੱਤ ਓਏ। ਬਾਈ ਜੀ ਕਰੋ, ਚਾਨਣ ਕਰੋ।
ਇੱਥੇ ਨਾੜ ਹੁੰਦੀ ਭਾਜੀ।
ਹਾਂਜੀ, ਇਹ ਜੁਗਲ ਜੁਗਲ ਜੁਗਲਰ ਵੈਨ ਹੈ ਮੇਨ ਜਿਹੜੀ।
ਸਾਨੂੰ ਪੂਰਾ ਨੌਲੇਜ ਹੈ ਨਾ, ਜਿਸਕਾ ਕਹਾ ਉਸੀ।
ਗੁੜੀਆ ਆ ਫੜ, ਇੱਥੇ ਰੱਖ ਪਰੇ, ਅਸੂਈ ਫੜ
ਅੱਲਾ ਪੁੱਤ ਪੱਲਾ।
ਫੜ। ਕੋਈ ਨਹੀਂ, ਕੀ ਉਹਦਾ ਤੂੰ ਵੀ ਡਾਕਟਰ ਬਣਨਾ ਹੋਵੇ ਵੱਡੇ ਹੋ ਕੇ।
ਇਹ ਇਹਦੇ ਵੀ ਲੱਗਦੀਆਂ ਨੇ ਨਾ, ਇਹਦੇ ਵੀ ਛੇ ਕੁ ਮਹੀਨਿਆਂ ਬਾਅਦ, ਸਾਲ ਬਾਅਦ ਇਹ ਵੀ ਬਾਕੀ ਹਸਪਤਾਲ ਚ ਜਾਂਦੀ ਜਾਂਦੀ ਹੈ।
ਦਸ ਕੁ ਹੋ ਗਏ,
ਇਹਨੂੰ ਕੀ ਹੋਇਆ?
ਇਹ ਖਾਣਾ ਪੀਣਾ ਨਹੀਂ ਛੱਡਦੀ।
ਕੁਰਕੁਰੇ ਹੋ ਗਏ ਹੁਣ ਲਿਫਾਫੇ
ਪਰਹੇਜ਼ ਨਹੀਂ ਕਰਨਾ? ਅੱਛਾ,
ਨਾ ਨਾ, ਰੋਟੀ ਬਾਈ ਕੋਈ ਛੱਡਦੇ ਨਹੀਂ ਉਦੋਂ ਕੋਈ
ਲਿਫਾਫੇ ਲਿਫਾਫੇ ਭਰੇ
ਉਹ ਨਾ ਖਾਣ ਦੇ ਉਹਦਾ ਯਾਰ, ਬਿਮਾਰੀ ਤੇਰੀ।
ਵਿਆਹ। ਸੁਣ ਲਾ।
ਪੜ੍ਹੇ ਲਿਖੇ ਕਾਹਦੇ ਆ, ਇਹਨਾਂ ਨੂੰ ਮਾਰੋ ਇਹਨਾਂ ਦੀ ਗਿੱਚੀ ਚ ਦੋ ਦੋ। ਲਿਆ ਔਰ ਉਹ ਫੜ ਜਿਹੜਾ ਪਿਆਰ ਨਾਲ, ਉਹ ਫੜ ਪੁੱਤ ਓਏ, ਉਹ ਕਰ ਦੇ ਫੜ।
ਵਾਹ।
ਇਹ ਤਾਂ ਸਾਲੇ ਸਰਕਾਰਾਂ ਦੀਆਂ ਪਾਲਿਸੀਆਂ ਦੇ ਅਧੀਨ ਸਭ ਕੁਝ ਚੱਲ ਰਿਹਾ।
ਘਰੇ, ਪੈਕਟ ਭਰੇ ਪਏ ਆ ਲਿਫਾਫੇ। ਅੱਬਲ ਤੇ ਜੇਬ 'ਚ ਹੋਏਗਾ ਹੀ ਇੱਕ।
ਇਹ ਆਪਣੇ ਵੇਲੇ ਕੁਝ ਨਹੀਂ ਸੀ ਇਹੋ ਜਿਹਾ
ਹਾਂ, ਵੇਖ ਲਓ,
ਨੋ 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 ਨੋ,
ਹੈ,
ਟੌਫੀਆਂ ਹੁੰਦੀਆਂ ਸੀ ਗੱਲੀਆਂ
ਕੁਛ ਨਹੀਂ ਜੀ।
ਵਧੀਆ ਸੀ, ਕਿਤੇ ਕੋਈ ਬਿਮਾਰੀ।
ਜਾਂ ਕਾਲੀ ਕਾਲੀ ਕਾਲੇ ਲੂਣ ਵਾਲੀ ਮਿਰਚ ਹੁੰਦੀ ਆ
ਅੰਬ ਅੰਬ ਵਾਲੀਆਂ।
ਹਾਂ, ਵੱਧ ਤੋਂ ਵੱਧ ਜਦੋਂ ਕਣਕ ਚੇਂਜ ਹੁੰਦੀ ਸੀ, ਸੀਜ਼ਨ ਚੇਂਜ ਹੁੰਦਾ, ਉਦੋਂ ਵੱਧ ਤੋਂ ਵੱਧ ਪਤਾ ਲੂਜ ਮੋਸ਼ਨ ਹੁੰਦੇ ਸੀ ਬਸ।
ਜੀ, ਟੌਫੀਆਂ ਜਾਂ ਮਿਕਸ ਜਿਹਾ। ਹਾਂਜੀ ਹਾਂਜੀ, ਨਵੀਂ ਕਣਕ।
ਨਵੀਂ ਕਣਕ ਆਉਂਦੀ ਸੀ ਉਦੋਂ ਚਾਰ ਦਿਨ ਪਰਹੇਜ਼।
ਬਿਮਾਰੀ ਵੱਖਰੀ ਤੋਂ ਵੱਖਰੀ ਭੈਣ ਚੱਲੀ ਪਈ ਦੱਸੇ।
ਇਹ ਖਾਣ ਇਹ ਬਿਜ਼ਨਸ ਆ ਨਾ ਬੜਾ ਹਾਈ ਲੈਵਲ ਤੇ ਜਿਹੜਾ। ਉਹ ਇੱਧਰ ਕਰਿਓ।
ਤੇ ਭਾਜੀ ਇਹਨਾਂ ਦਾ ਪੇਟ ਖੁੱਲੇਗਾ ਵੀ ਇਹ?
ਹਾਂਜੀ
ਇਹ ਜਿਵੇਂ ਲਿੱਦ ਦੀ ਖੁੱਲ ਜੂ ਇਹ?
ਹਾਂਜੀ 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 ਹਾਂਜੀ, ਬਿਲਕੁਲ ਸਾਰਾ ਕੁਝ ਹੋਊਗਾ। ਰੱਬ ਦੀ ਕਿਰਪਾ ਚਾਹੀਦੀ ਹੈ।
ਇਹਨੂੰ ਆਰਾਮ ਆ ਗਿਆ ਨਾ, ਤਾਂ ਹੀ ਰੁਕ ਗਈ ਆ।
ਹਾਂ ਹਾਂ ਹਾਂ, ਰੈਸਟ ਹੋ ਗਿਆ, ਰੈਸਟ ਮਿਲਣ ਲੱਗ ਗਈ ਸਰੀਰ।
ਨਹੀਂ ਤਾਂ ਤੜਫਦੀ ਇਹਦਾ ਖਲੋਂਦੀ ਨਹੀਂ ਇੱਕ ਮਿੰਟ ਵੀ, ਐ ਲੱਤਾਂ ਹੀ ਐ ਕਰੀ ਜਾਂਦੀ ਐ। ਅਮਰੀ ਤੇ ਇੱਕ ਹੱਥ ਨਾਲ ਵੀ ਫੜ ਲੈ ਯਾਰ।
ਹੂੰ।
ਅਰਪਣ, ਕੌਫੀ ਪੁੱਤਰ।
ਆ
ਕਿੰਨਾ ਆਪਾਂ ਨੂੰ ਦਸ ਕੁ ਮਿੰਟ ਹੋਏ ਹੋਣਗੇ ਟ੍ਰੀਟਮੈਂਟ ਸ਼ੁਰੂ ਕੀਤੇ ਨੂੰ।
ਦਸ ਹੋਏ
ਹਾਂਜੀ ਹਾਂਜੀ।
ਹਾਂ, ਦਸਾਂ ਮਿੰਟਾਂ 'ਚ ਟੈਗ ਗਈ ਆ ਇਹ ਤੇ ਸਰੀਰ ਤੇ।
ਮੇਰੇ ਅੰਦਰ ਦੇ ਖਲੋਂਦੇ ਨਹੀਂ ਪਈ।
ਨਹੀਂ ਨਹੀਂ, ਖੜੋ ਖੜੋ ਨਾ, ਬੈਠਾ ਨਹੀਂ ਜਾਂਦਾ ਸੀ।
ਭਾਈ ਸਵੇਰੇ ਫਿਰ ਲੱਗਣਗੇ
ਹਾਂ, ਵੇਖਾਂਗੇ ਨਾ ਅੱਜ ਵਾਲੇ ਤੋਂ ਕੀ ਰਿਸਪੌਂਸ ਮਿਲਦਾ।
ਤੇ ਪੇਟ ਪੂਟ ਦਾ ਕਦ- ਕਿੰਨੇ ਕੁ ਦਿਨ ਤੱਕ ਖੁੱਲ ਜਾਏਗਾ ਸਾਰਾ ਫਿਰ?
ਉਮੀਦ ਆ ਭਲਾ ਸੁਬਾਹ ਤੱਕ ਹੀ ਖੁੱਲ ਜੇ।
ਮੈਂ ਦੇਣਾ ਨਹੀਂ ਕੁਛ ਵੀ
ਹਾਂ, ਇਹ ਗੱਲ ਵੀ ਤੁਸੀਂ ਇਹਨੂੰ ਖਾਣ ਨੂੰ ਕੁਝ ਨਹੀਂ ਦੇਣਾ
ਨਹੀਂ ਨਹੀਂ, ਬਸ ਹੁਣ ਨਹੀਂ। ਅੰਮ੍ਰਿਤ, ਇਹ ਵੇਖ ਲਈ ਖੁਰਲੀ ਚ ਬਿਲਕੁਲ ਵੀ ਨਹੀਂ, ਉਹ ਵੀ ਭਾਵੇਂ ਭੁੱਖੀ ਰਹਿੰਦੀ ਰਹਿ ਜੇ।
ਕਦੇ ਵੀ। ਜਾਨਵਰ ਕੋਈ ਵੀ ਹੈ ਤੁਹਾਡਾ, ਜਦੋਂ ਪੇਟ ਦਰਦ ਮਹਿਸੂਸ ਕਰਦਾ ਨਾ, ਉਸੇ ਟਾਈਮ ਜਾਨਵਰ ਦਾ ਪਹਿਲਾਂ ਅੱਗੋਂ ਪੱਠੇ ਚੱਕ ਦਿਓ। ਲਿਕੁਇਡ ਫਾਰਮ 'ਚ ਜੋ ਮਰਜ਼ੀ ਦਿਓ, ਡਰਾਈ ਮੈਟਰ ਸਾਰਾ ਬੰਦ ਕਰ ਦਿਓ। ਕੋਈ ਵੀ ਜਾਨਵਰ ਆ, ਲਿਕੁਇਡ ਪਾਣੀ ਵਗੈਰਾ ਹੀ ਦਿਓ, ਹੋਰ ਕੀ ਦੇਣਾ।
ਲਿਕੁਇਡ ਭਾਜੀ ਫਿਰ ਕੀ ਦੇਣਾ ਚਾਹੀਦਾ? ਹੂੰ ਹੂੰ ਹੂੰ।
ਜੇ ਮਤਲਬ ਕੈਲਸ਼ੀਅਮ ਵਗੈਰਾ ਦੇ ਸਕਦੇ ਇਹਨਾਂ ਨੂੰ?
ਨਹੀਂ ਨਹੀਂ, ਕੈਲਸ਼ੀਅਮ ਕੁਲਸ਼ੀਅਮ ਨਹੀਂ ਲੋੜ। ਲਿਵਰ ਲੂਵਰ ਕੋਈ ਦੇਣਾ ਦੇ ਦਿਓ। ਜਿੰਨਾ ਸਿੰਪਲ ਦਿਓਗੇ ਉਹਨਾਂ ਸੌਖਾ ਰਹੂਗਾ। ਆਹ ਕੀ ਆ?
ਇਹ ਕੁੱਕੜ ਵਿੱਚ।
ਕੁੱਕੜ ਸਾਹਿਬ।
ਇੰਨਾ ਆਰਾਮ ਮਿਲ ਗਿਆ।
ਐਵੇਂ ਤਾਂ ਨਹੀਂ ਕਹਿੰਦੇ ਡਾਕਟਰ ਦੂਜਾ ਰੱਬ ਹੁੰਦਾ। ਕਿੱਥੇ ਵਿਚਾਰੀ ਸਵੇਰ ਦੀ ਤਰਲੇ ਮੱਛੀ, ਵੇਖਿਆ ਨਾ ਜਾਵੇ ਇਹਦੇ ਵੱਲ। ਇੰਨਾ ਤੜਫੀ ਹੈ ਵਿਚਾਰੀ ਅੱਜ।
ਸਾਡੇ ਤਾਂ ਵੱਡੇ ਬੇਲੀ ਨੂੰ ਗਾਲਾਂ ਕੱਢਣ ਡੇ ਸਾਰੇ ਜਣੇ ਅੱਜ। ਤੂੰ ਮੈਂ ਚਿਰ ਕਿਹਾ ਬੜੀ ਵੀ ਵੇਚ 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 ਵੇਚ, ਭਾਜੀ ਨਹੀਂ ਸਮਝਦੀ, ਇਹ ਤਾਂ ਵਿਹਲਾ ਬੰਦਾ ਹੋਵੇ, ਉੱਤੇ ਹੋਵੇ।
ਨਹੀਂ ਨਹੀਂ, ਜੇ ਨਹੀਂ ਸਮਝਦੀਆਂ ਵੇਚੋ ਫਿਰ, ਜ਼ਰੂਰ ਪੰਗਾ ਲੈਣਾ।
ਹੁਣ ਅਸੀਂ ਦੋਵੇਂ ਬੈਂਕ ਮੁਲਾਜ਼ਮ ਆ ਜੀ, ਠੀਕ ਹੈ।
ਹਾਂ,
ਨਹੀਂ, ਮੈਂ ਤਾਂ ਘੱਟ ਹੀ ਵੱਧ, ਮੈਂ ਸਿੱਧੀ ਜਿਹੀ ਗੱਲ, ਮੈਂ ਤਾਂ ਮੱਝਾਂ ਵਾਲੇ ਪਾਸੇ ਵੀ ਨਹੀਂ ਆਉਂਦਾ।
ਆ ਜੇ ਬੇਟਾ ਬਾਹਰ ਬੈਠਾ ਕਹਿੰਦਾ ਉਹਨੂੰ ਕਿ ਆ ਜਾ ਵੀ, ਆ ਕੇ ਸਾਂਭ ਲਾ ਮਿੱਤਰਾ।
ਵੀ
ਬਸ ਸਹੀ ਗੱਲ।
ਠੀਕ, ਉਦੋਂ ਲੈ ਲਈ, ਸਾਂਭ ਲਈ।
ਚੱਲ ਤੂੰ ਆਇਆ ਜਦੋਂ ਉਦੋਂ ਆਣ ਕੇ ਲੈ ਆਈ, ਜਿੱਥੋਂ ਮਰਜ਼ੀ ਪੈ ਜਾਓ ਹਨਾ, ਚਾਰ ਦਿਨ ਸ਼ੌਂਕ ਪੂਰਾ ਕਰ ਦੇ, ਫਿਰ ਭਾਵੇਂ ਛੱਡ।
ਹਾਂ, ਨਹੀਂ ਇਹ ਜਾਨਵਰ ਇਹ ਫਿਰ ਉਹ ਵਾਰ-ਵਾਰ ਜਨਾ ਜਾਨਵਰ ਵੀ ਨਹੀਂ, ਇਹ ਜਾਨਵਰ ਦੀ ਕੈਟਾਗਰੀ ਚ ਨਹੀਂ ਆਉਂਦੇ, ਤਾਂ ਫਰਿਸ਼ਤੇ ਆ। ਇਹ ਤਾਂ ਜੇ ਸਾਂਭ ਸਕਦੇ ਆ ਠੀਕ ਆ, ਨਹੀਂ ਤੇ ਬਸ ਸਤਿ ਸ੍ਰੀ ਅਕਾਲ।
ਫਿਰ ਡੈਡੀ ਨੂੰ ਕੀ ਦੱਸਿਆ? ਠੀਕ ਹੈ ਰਿਪੋਰਟਾਂ ਰਿਪੋਰਟਾਂ
ਆ ਰਿਹਾ, ਮੇਰੀ ਗੱਲ ਹੋਈ ਭਾਈ ਨੇ, ਉਹਦੇ ਨਾਲ ਵੀ ਕਹਿੰਦੇ ਆ ਠੀਕ ਹੈ ਜੀ, ਸੱਤ ਸੂਈ।
ਕਿੰਨੇ ਦੀ ਹੋ ਗਈ?